ਹਲਕਾ ਖਡੂਰ ਸਾਹਿਬ ਦੇ ਅਧੀਨ ਆਉਂਦੇ ਪਿੰਡ ਜਾਮਾਰਾਏ ਦੇ ਵਿੱਚ ਵੱਡੀ ਵਾਰਦਾਤ ਸਾਹਮਣੇ ਆਈ ਹੈ। ਘਰੋਂ ਪਸ਼ੂ ਚਾਰਨ ਲਈ ਬਾਹਰ ਗਏ ਵਿਅਕਤੀ ਨੂੰ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਹੈ। ਮ੍ਰਿਤਕ ਵਿਅਕਤੀ ਦੀ ਪਛਾਣ ਅਵਤਾਰ ਸਿੰਘ ਪੁੱਤਰ ਉੱਤਮ ਸਿੰਘ, ਉਮਰ ਤਕਰੀਬਨ 62 ਸਾਲ ਵਜੋਂ ਹੋਈ ਹੈ। ਜਾਣਕਾਰੀ ਦਿੰਦੇ ਹੋਏ ਮ੍ਰਿਤਕ ਵਿਅਕਤੀ ਦੇ ਲੜਕੇ ਗੁਰਪ੍ਰਤਾਪ ਸਿੰਘ ਅਤੇ ਗੁਰਸੇਵਕ ਸਿੰਘ ਨੇ ਦੱਸਿਆ ਕਿ ਸਾਡਾ ਪਿਤਾ ਘਰੋਂ ਬਾਹਰ ਪਸ਼ੂਆਂ ਨੂੰ ਚਾਰਨ ਦੇ ਲਈ ਗਿਆ ਸੀ ਤਾਂ ਅਚਾਨਕ ਕੁਝ ਵਿਅਕਤੀਆਂ ਨੇ ਗੋਲੀਆਂ ਮਾਰ ਕੇ ਸਾਡੇ ਪਿਤਾ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਉਹਨਾਂ ਦਾ ਕਹਿਣਾ ਹੈ ਕਿ ਚੋਣਾਂ ਦਾ ਐਲਾਨ ਹੋਣ ਕਰਕੇ ਚੋਣ ਜਾਬਤਾ ਲਾਗੂ ਕੀਤਾ ਗਿਆ ਹੈ, ਪਰੰਤੂ ਹਥਿਆਰ ਕਿੱਥੋਂ ਆਏ? ਪਰਿਵਾਰਕ ਮੈਂਬਰਾਂ ਨੇ ਇਸ ਹੋਈ ਵਾਰਦਾਤ ਤੇ ਵੀ ਸਵਾਲ ਖੜ੍ਹੇ ਕੀਤੇ ਨੇ। ਮੌਕਾ ਏ ਵਾਰਦਾਤ ਜਗ੍ਹਾ ਤੇ ਪਹੁੰਚੇ ਸਬ ਡਿਵੀਜ਼ਨ ਗੋਇੰਦਵਾਲ ਸਾਹਿਬ ਦੇ ਡੀਐਸਪੀ ਰਵੀ ਸ਼ੇਰ ਸਿੰਘ ਨੇ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਹਾਂਜੀ ਵੀਰ ਜੀ, ਕੀ ਨਾਂ ਤੁਹਾਡਾ ਜੀ?
ਗੁਰਪ੍ਰਤਾਪ ਸਿੰਘ। ਗੁਰਪ੍ਰਤਾਪ।
ਕਿਹੜਾ ਪਿੰਡ ਹੈ ਜੀ?
ਪਿੰਡ ਜਾਮਾਰਾ।
ਇਹ ਕੀ ਗੱਲਬਾਤ ਹੋਈ ਜਿਹੜੀ ਅੱਜ ਗੋਲੀਆਂ ਵੱਜੀਆਂ ਜੀ?
ਇਹ ਸਰ ਮੇਰੇ ਡੈਡੀ ਦੇ ਗੋਲੀਆਂ ਵੱਜੀਆਂ। ਇਹ ਸਾਡਾ ਪੈਲੀ ਜੀ ਦਾ ਝਗੜਾ ਸੀ ਵੀ ਅਸੀਂ ਬੈ ਲਈ ਸੀ ਤੇ ਉਹਦਾ ਕਰਕੇ ਉਹ ਪਹਿਲਾਂ ਵੀ ਸਾਨੂੰ ਧਮਕੀਆਂ ਦਿੰਦੇ ਸੀ ਵਿਰੋਧੀ ਪਾਰਟੀ, ਉਹਦਾ ਕਰਕੇ ਉਹਨਾਂ ਗੋਲੀਆਂ ਮਾਰੀਆਂ ਜੀ।
ਇਹ ਪਤਾ ਲੱਗਾ ਕਿੰਨੀਆਂ ਗੋਲੀਆਂ ਵੱਜੀਆਂ ਜੀ?
ਹਾਂਜੀ, ਦੋ ਗੋਲੀਆਂ ਵੱਜੀਆਂ ਜੀ।
ਇਹ ਡੈਥ ਹੋ ਗਈ ਉਹਨਾਂ ਦੀ?
ਹਾਂਜੀ।
ਤੇ ਮੌਕੇ ਤੇ ਪੁਲਿਸ ਪਹੁੰਚੀ ਆ, ਕੀ ਮੰਗ ਕਰਦੇ ਹੋ?
ਹਾਂਜੀ ਸਰ, ਇਨਸਾਫ ਦੀ ਮੰਗ ਕਰਦੇ ਹਾਂ।
ਜੇ ਦੇਖਿਆ ਜਾਵੇ ਚੋਣ ਜਾਬਤਾ ਲੱਗਾ ਹੈ ਤੇ ਹਥਿਆਰ ਕਿੱਥੋਂ ਆਏ ਜੀ?
ਇਹ ਸਰ ਹੁਣ ਇਹ ਤੇ ਮਹਿਕਮਾ ਪਤਾ ਕਰੂਗਾ ਵੀ ਕਿੱਦਾਂ ਹੈ।
ਇਹ ਕਿੰਨੇ ਕੁ ਚਿਰ ਦੀ ਘਟਨਾ ਜੀ?
ਇਹ ਸਰ 3 ਕੁ ਵਜੇ ਦੀ ਘਟਨਾ।
ਤੇ ਪੁਲਿਸ ਪ੍ਰਸ਼ਾਸਨ ਕਿੰਨੇ ਟਾਈਮ ਦਾ ਬਾਅਦ ਪਹੁੰਚਿਆ ਜੀ?
ਇਹ ਸਰ ਤਾਂ 4, 4:30 ਦੇ ਕਰੀਬ ਕਿਤੇ ਆ ਹੀ ਗਏ।
ਕੀ ਮੰਗ ਕਰਦੇ ਮੁੱਖ ਮੰਤਰੀ ਕੋਲੋਂ?
ਅਸੀਂ ਇਨਸਾਫ ਦੀ ਮੰਗ ਕਰਦੇ ਜੀ।
ਡੈੱਡ ਬਾਡੀ ਹਲੇ ਪੈਲੀਆਂ 'ਚ ਪਈ ਹੈ ਜੀ?
ਹਾਂਜੀ।
ਹਾਂਜੀ ਵੀਰ ਜੀ, ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਗੁਰਸੇਵਕ ਸਿੰਘ ਹੈ ਜੀ।
ਇਹ ਕੀ ਗੱਲਬਾਤ ਹੋਈ ਹੈ ਜਿਹੜੀ ਅੱਜ?
ਇਹ ਸਰ ਸਾਡੇ ਨਾਲ ਪੈਲੀ ਦੀ ਰੰਜਿਸ਼ ਹੈ ਜੀ ਥੋੜ੍ਹੀ, ਤੇ ਅਸੀਂ ਪੈਲੀ ਬੈ ਲਈ ਹੈ ਜੀ, ਠੇਕੇ ਵਾਲੇ ਪੈਲੀ ਨਹੀਂ ਛੱਡਦੇ ਨਜਾਇਜ਼, ਤੇ ਸਾਨੂੰ ਧਮਕੀਆਂ ਵੀ 3-4 ਦਿਨ ਹੋ ਗਏ ਆਉਂਦੀਆਂ ਜੀ। ਅਸੀਂ ਐਸਐਸਪੀ ਦੇ ਕੱਲ੍ਹ ਦਰਖਾਸਤ ਵੀ ਦੇ ਕੇ ਆਏ ਹਾਂ ਜੀ, ਅੱਜ ਉਹਨਾਂ ਗੋਲੀਆਂ ਮਾਰਤੀਆਂ।
ਇਹ ਤੁਹਾਡੇ ਕੀ ਲੱਗਦਾ ਜਿਨ੍ਹਾਂ ਦੇ ਗੋਲੀਆਂ ਵੱਜੀਆਂ?
ਸਰ ਸਾਡੇ ਕੁਝ ਨਹੀਂ ਲੱਗਦੇ ਆ ਜੀ, ਸਾਡੇ ਸਾਹਮਣੇ ਗੇਟ ਨਾਲ ਗੇਟ ਹੈ ਜੀ, ਸਾਹਮਣੇ ਬੂਹੇ ਨਾਲ ਬੂਹਾ ਹੈ, ਤੇ ਇੱਕ ਪਰੇ ਪਿੰਡ ਦੇ ਵਿੱਚ ਹੈ, ਨਾਲ ਜੀ ਸਾਡੀ ਪੱਤੀ ਦੇ ਵਿੱਚ ਹੀ ਹੈ ਜੀ। ਤੇ ਮੇਰਾ ਫਾਦਰ ਸਾਹਿਬ ਹੈ ਜੀ ਜਿਹਦੇ ਗੋਲੀ ਵੱਜੀ ਹੈ।
ਇਹ ਕੀ ਨਾਂ ਇਹਨਾਂ ਦਾ ਜੀ?
ਅਵਤਾਰ ਸਿੰਘ ਜੀ।
ਕਿੰਨੀ ਕੁ ਉਮਰ ਹੈ?
ਉਮਰ 60 ਤੋਂ 62 ਸਾਲ ਦੇ ਵਿੱਚ ਹੈ ਜੀ।
ਮੌਕੇ ਤੇ ਪੁਲਿਸ ਪ੍ਰਸ਼ਾਸਨ ਪਹੁੰਚਿਆ, ਕੀ ਮੰਗ ਕਰਦੇ ਹੋ?
ਮੰਗ ਇਨਸਾਫ ਦੀ ਕਰਦੇ ਆ ਜੀ, ਦੋਸ਼ੀਆਂ ਨੂੰ ਸਜ਼ਾ ਦਿੱਤੀ ਜਾਵੇ ਜੀ।
ਪਤਾ ਲੱਗਾ ਕਿਹਨਾਂ ਵੱਲੋਂ ਗੋਲੀਆਂ?
ਹਾਂਜੀ ਹਾਂਜੀ ਸਰ, ਸਾਨੂੰ ਕਲੀਅਰ ਪਤਾ ਹੈ ਜੀ। ਹਾਂਜੀ।
ਹਾਂਜੀ ਸਰ, ਇਹ ਜਾਮਾਰਾਏ ਜਿਹੜੀ ਵਾਰਦਾਤ ਹੋਈ, ਕੀ ਹੈ ਸਾਰਾ ਮਾਮਲਾ ਜੀ?
ਇਹ ਨਾ ਜੀ, ਇਹ ਆਦਮੀ ਅਵਤਾਰ ਸਿੰਘ ਸਨ ਹੁਤਮ ਸਿੰਘ, 62 ਕੁ ਸਾਲ ਉਮਰ ਇਹਦੀ, ਕੋਈ 2 ਕੁ ਵਜੇ ਘਰੋਂ ਡੰਗਰ ਚਾਰਨ ਆਇਆ ਸੀ ਤੇ ਮੁੜ ਕੇ 4 ਕੁ ਵਜੇ ਇਹਦੇ ਵਾਰਸਾਂ ਨੂੰ ਪਤਾ ਲੱਗਾ ਵੀ ਇਹਦੀ ਗੋਲੀ ਵੱਜਣ ਕਰਕੇ ਮੌਤ ਹੋ ਚੁੱਕੀ ਹੈ। ਮੌਕੇ ਤੇ ਆਏ ਆ ਤੇ ਜੋ ਵੀ ਕਾਨੂੰਨੀ ਕਾਰਵਾਈ ਬਣਦੀ ਕੀਤੀ ਜਾ ਰਹੀ ਹੈ।
ਪਤਾ ਲੱਗਾ ਕਿ ਕਿਸ ਰੰਜਿਸ਼ ਤਹਿਤ ਕਤਲ ਹੋਇਆ ਜੀ?
ਨਹੀਂ, ਅਜੇ ਇਨੀਸ਼ੀਅਲ ਸਟੇਜ ਤੇ ਇਹਦੀ ਇਨਵੈਸਟੀਗੇਸ਼ਨ ਕਰਾਂਗੇ ਜੀ, ਫਿਰ ਹੀ ਕੋਈ ਦੱਸ ਸਕਦੇ।
ਮੌਕੇ ਤੇ ਕੋਈ ਖੋਲ ਬਰਾਮਦ ਹੋਈ?
ਹਾਂਜੀ, ਦੋ ਖੋਲ ਬਰਾਮਦ ਹੋਏ ਜੀ।
ਠੀਕ ਹੈ ਸਰ।